ਗੌਰਮੈਂਟ ਆਪਣੇ ਹਿੰਦੁਸਤਾਨ ਦੀ, ਉਹਨਾਂ ਨੇ ਆਪਣੇ ਯੂਥ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਦਾਂ ਦਾ ਕੁਝ ਵੀ ਹੁੰਦਾ, ਤਾਂ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਕੰਮ ਆ ਜਾਵੇ। ਤੇ ਦੇਖੋ, ਜਿਹੜਾ ਪਾਕਿਸਤਾਨ ਨੇ ਜਿਹੜੀ ਹਰਕਤ ਕੀਤੀ ਆ ਪਹਿਲਾਂ, ਇਹ ਕੋਈ ਚੰਗੀ ਹਰਕਤ ਨਹੀਂ ਕੀਤੀ। ਸਾਡੇ ਮਾਸੂਮ ਆ ਕੇ ਮਾਰ ਦਿੱਤੇ, ਸੁਹਾਗ ਉਜਾੜ ਦਿੱਤੇ।
ਸਹਿਯੋਗ ਮਿਲਿਆ ਸਭ ਦਾ। ਅੱਜ ਦੇਖੋ ਜੀ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਮੁਸਲਮਾਨ, ਅੱਜ ਸਭ ਨੇ ਸਹਿਯੋਗ ਦਿੱਤਾ ਹੈ। ਸਾਰਾ ਏਰੀਆ ਬਲੈਕ ਆਊਟ ਹੈ ਤੇ ਅੱਜ ਕਿਸੇ ਦੀ ਮੋਮਬੱਤੀ ਤੱਕ ਨਹੀਂ ਜਗ ਰਹੀ, ਤੁਸੀਂ ਦੇਖ ਸਕਦੇ ਹੋ।
ਜਿਹੜੇ ਆਤੰਕਵਾਦੀ ਆ, ਉਹਨਾਂ ਨੂੰ ਜਾ ਕੇ ਮਾਰਿਆ, ਕਿ ਸਾਡੇ ਉੱਥੋਂ ਦੀ ਜਿਹੜੀ ਆਵਾਮ ਨੂੰ ਕੁਝ ਨਹੀਂ ਕਿਹਾ।
ਜੇ ਯੁੱਧ ਲੜੇਗਾ ਇਹ, ਇਹਨਾਂ ਨਾਲ ਚੰਗਾ ਹੈ ਕਿ ਘਰੇ ਬਹਿ ਕੇ ਚੁੱਪ ਕਰਕੇ ਸਰੈਂਡਰ ਕਰਦੇ। ਇਹ ਹਿੰਦੁਸਤਾਨ ਇਸ ਟਾਈਮ ਉਹ ਹਿੰਦੁਸਤਾਨ ਨਹੀਂ ਰਿਹਾ ਕਿ ਜਿਹੜਾ ਉੱਨੀ ਸੌ ਪੈਂਹਠ ਦੇ ਵਿੱਚ ਜਿਹੜਾ ਚੀਨ ਤੋਂ ਥੋੜ੍ਹਾ ਜਿਹਾ ਅਸੀਂ ਪਿੱਛੇ ਹਟ ਗਏ ਹਾਂ। ਇਹ ਆਪਣੇ ਹਿੰਦੁਸਤਾਨ ਨੂੰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਆ, ਆਰਾਮ ਨਾਲ ਤੁਸੀਂ ਬੈਠੋ, ਇਹ ਆਪਣੀ ਸੈਨਾ 'ਤੇ ਵਿਸ਼ਵਾਸ ਕਰੋ।
ਤੇ ਹੁਣ ਸੋਚ ਕੇ ਇੱਧਰ ਨੂੰ ਆਣਗੇ। ਹੁਣ ਦੇਖੋ, ਅਸੀਂ ਸਾਡੇ ਕੋਲ ਜ਼ਿਆਦਾ ਬਰਦਾਸ਼ਤ ਨਹੀਂ ਹੁੰਦਾ। ਹੁਣ ਜਦੋਂ ਇਹਨਾਂ ਨੂੰ ਅਕਲ ਦਿੱਤੀ ਜਾਊਗੀ ਨਾ, ਫਿਰ ਸੋਚ ਕੇ ਇੱਧਰ ਨੂੰ ਪੈਰ ਜਦੋਂ ਸਾਡੇ ਹਿੰਦੁਸਤਾਨ ਦੀ ਲੀਕ ਤੋਂ ਟੱਪਣਗੇ ਨਾ, ਸੋਚ ਕੇ ਟੱਪਣਗੇ ਲੀਕ, ਇਦਾਂ ਨਹੀਂ ਪੈਰ ਕੰਮੂਗਾ ਜਦੋਂ ਲੀਕ ਤੇ ਰੱਖਣਗੇ। ਜਾ ਕੇ ਹੁਣ ਇਹਦੇ ਬਾਰੇ ਵਿਚਾਰ ਕਰਾਂਗੇ ਆਪਣੇ ਫਾਦਰ ਸਾਹਿਬ ਨਾਲ ਕਿ ਉਹਨਾਂ ਨੇ ਉਹਨਾਂ ਨੇ ਦੇਖੀਆਂ ਹੋਣਗੀਆਂ ਲੜਾਈਆਂ, ਉਹਨਾਂ ਨੂੰ ਪੁੱਛਾਂਗੇ ਜਾ ਕੇ। ਪਾਕਿਸਤਾਨ ਦੀ ਆਵਾਮ ਨੂੰ ਵੀ ਚਾਹੀਦਾ ਕਿ ਆਪਣੀ ਗੌਰਮੈਂਟ ਨੂੰ ਸਮਝਾਣ ਕਿ ਨਾ ਪੰਗੇ ਲੈ, ਜੇ ਉਹ ਇੱਧਰ ਆ ਗਏ ਫਿਰ ਮੂਧੇ ਮੂੰਹ ਪਾ ਦੇਣਗੇ। ਕਿਸੇ ਦੇ ਸੁਹਾਗ ਨੂੰ ਉਜਾੜਿਆ, ਕਦੀ ਸੁਣਿਆ? ਕਦੀ ਸੁਣ ਸੁਣਿਆ? ਫਿਰ ਸਾਡੇ ਦੇ ਖੂਨ ਉਬਾਲੇ ਮਾਰੂਗਾ ਨਾ ਕਿ ਸਾਡੇ ਇੱਥੇ ਆ ਕੇ ਕਿਉਂ ਮਾਰਦੇ ਹੋ?
ਅੱਜ ਪੂਰੇ ਦੇਸ਼ ਭਰ ਵਿੱਚ ਦੋ ਸੌ ਉਨਾਹਠ ਥਾਵਾਂ ਤੇ ਬਲੈਕਆਊਟ ਕੀਤਾ ਗਿਆ, ਜਿਸ ਤੇ ਅਸੀਂ ਅੱਜ ਬਟਾਲਾ ਦੇ ਇਹ ਵਿੱਚ ਪਹੁੰਚੇ ਹਾਂ, ਉਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਕਿ ਬਾਰਾਂ ਵਜੇ ਤੱਕ ਚਾਨਣ ਰਹਿੰਦਾ ਸੀਗਾ, ਚਹਿਲ ਪਹਿਲ ਰਹਿੰਦੀ ਸੀ। ਸੈਕਟਰ ਸਤਾਰਾਂ ਦੇ ਕਰੀਬ ਜਿੱਦਾਂ ਚੰਡੀਗੜ੍ਹ ਹੁੰਦਾ ਉਦਾਂ ਚਹਿਲ ਪਹਿਲ ਰਹਿੰਦੀ ਸੀ। ਲੇਕਿਨ ਹੁਣ ਦੇਖੀਏ ਤਾਂ ਸਾਰੇ ਘਰਾਂ ਨੂੰ ਜਾ ਚੁੱਕੇ ਨੇ, ਰੇਹੜੀਆਂ ਵਾਲੇ ਜਾ ਚੁੱਕੇ ਨੇ, ਦੁਕਾਨਾਂ ਦੁਕਾਨਾਂ ਬੰਦ ਕਰਕੇ ਆਪਣੇ ਘਰਾਂ ਨੂੰ ਜਾ ਚੁੱਕੇ, ਕਿਉਂਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀਗਾ ਕਿ ਨੌਂ ਵਜੇ ਜੋ ਬਲੈਕਆਊਟ ਹੋਣਾ ਹੈ, ਸਾਰੇ ਆਪਣੇ ਘਰ ਜਾਣ, ਬੱਤੀਆਂ ਬੰਦ ਕਰਨ, ਕੋਈ ਵੀ ਬਿਜਲੀ ਉਪਕਰਨ ਨਾ ਚਲਾਉਣ। ਸੋ ਅਸੀਂ ਅੱਜ ਉੱਥੇ ਪਹੁੰਚੇ ਹਾਂ ਤੇ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਪੂਰੀ ਹਨੇਰਾ ਹੋਇਆ ਹੈ ਤੇ ਕਿਤੇ ਵੀ ਕੋਈ ਲਾਈਟ ਨਹੀਂ ਜਗ ਰਹੀ। ਜੇ ਕੋਈ ਟਾਵੀਂ ਟਾਵੀਂ ਲਾਈਟ ਹੈ ਤਾਂ ਉਹ ਵਹੀਕਲ ਜਿਹੜਾ ਆਉਂਦਾ ਜਾਂਦਾ ਉਹਦੀ ਲਾਈਟ ਹੋਏਗੀ। ਲੋਕਾਂ ਦਾ ਵੀ ਕਾਫੀ ਸਹਿਯੋਗ ਮਿਲਿਆ, ਲੋਕਾਂ ਨੇ ਵੀ ਆਪਣੀ ਲਾਈਟਾਂ ਬੰਦ ਕੇ ਬੰਦ ਕੀਤੀਆਂ ਹੋਈਆਂ, ਘਰ ਬੈਠੇ ਨੇ। ਜਿਹੜੇ ਨਿੱਕੇ ਮੋਟੇ ਵਪਾਰਕ ਨੇ, ਉਹਨਾਂ ਵੀ ਆਪਣਾ ਵਪਾਰ ਬੰਦ ਕਰਕੇ ਘਰ ਪਹੁੰਚੇ ਨੇ, ਕਿਉਂਕਿ ਪ੍ਰਸ਼ਾਸਨ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਸੀ ਕਿ ਸਾਢੇ ਨੌ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਬਲੈਕਆਊਟ ਕੀਤਾ ਜਾਏਗਾ। ਸਾਰਿਆਂ ਨੂੰ ਅਪੀਲ ਵੀ ਕੀਤੀ ਸੀ ਕਿ ਆਪਣੀ ਬਿਜਲੀ ਉਪਕਰਨ ਬੰਦ ਰੱਖਣ, ਕੋਈ ਵੀ ਬਾਹਰ ਨਾ ਨਿਕਲੇ ਅਤੇ ਬਿਜਲੀ ਬੱਤੀਆਂ ਬੰਦ ਰੱਖਣ। ਸੋ ਇਹ ਉਹ ਏਰੀਆ ਜਿੱਥੇ ਕਿ ਕਾਫੀ ਚਹਿਲ ਪਹਿਲ ਰਹਿੰਦੀ ਆ, ਲੇਕਿਨ ਹੁਣ ਬਿਲਕੁਲ ਹਨੇਰਾ ਹੈ। ਸੋ ਸਾਡੇ ਨਾਲ ਕਾਫੀ ਲੋਕ ਮੌਜੂਦ ਨੇ, ਇੱਥੇ ਆਏ ਨੇ ਜੋ ਸੈਰ ਕਰਨ ਆਏ ਨੇ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਵੀ ਕਿਸ ਤਰ੍ਹਾਂ ਦੇਖਦੇ ਨੇ ਇਸ ਬਲੈਕਆਊਟ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਅੱਜ ਬੜਾ ਸਹਿਯੋਗ ਮਿਲਿਆ ਸਭ ਦਾ। ਅੱਜ ਦੇਖੋ ਜੀ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਮੁਸਲਮਾਨ ਹੈ, ਅੱਜ ਸਭ ਨੇ ਸਹਿਯੋਗ ਦਿੱਤਾ ਹੈ। ਸਾਰਾ ਏਰੀਆ ਬਲੈਕ ਆਊਟ ਹੈ ਕਿ ਅੱਜ ਕਿਸੇ ਦੀ ਮੋਮਬੱਤੀ ਤੱਕ ਨਹੀਂ ਜਗ ਰਹੀ। ਤੁਸੀਂ ਦੇਖ ਸਕਦੇ ਹੋ ਕਿ ਅੱਗੇ ਹੁੰਦਾ ਹੈ ਕਿ ਹਾਂ ਬਈ ਅਸੀਂ ਆ ਕਹਿੰਦੇ ਆ ਕਿ ਮੈਂ ਇੱਕ ਪਾਰਟੀ ਨਾਲ ਜੁੜਿਆ ਹਾਂ, ਆਮ ਆਦਮੀ ਪਾਰਟੀ ਨਾਲ। ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਵੀ ਆਮ ਆਦਮੀ ਪਾਰਟੀ ਦਾ ਵੀ ਪੂਰਾ ਕੇਂਦਰ ਦੀ ਸਰਕਾਰ ਨਾਲ ਸਹਿਯੋਗ ਹੈ। ਅਸੀਂ ਇਹਨਾਂ ਨਾਲ ਹਿੱਕ ਠੋਕ ਕੇ ਖੜ੍ਹੇ।
ਕਿਸ ਤਰ੍ਹਾਂ ਦੇਖਦੇ ਹੋ, ਲੋਕਾਂ ਦੇ ਮਨ 'ਚ ਇੱਕ ਡਰ ਵੀ ਹੈਗਾ ਜੀ ਯੁੱਧ ਨੂੰ ਲੈ ਕੇ ਵੀ ਲੜਾਈ ਲੱਗਦੀ ਹੈ ਤਾਂ ਕੀ ਹੋਏਗਾ, ਕਿਉਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੇ ਇਹ ਕੁਝ ਵੇਖਿਆ ਨਹੀਂ ਅਜੇ।
ਇਹ ਜੀ ਮੈਂ ਇਹੀ ਕਹੂੰਗਾ ਜੀ, ਪਾਕਿਸਤਾਨ ਤਬਾਹ ਹੋਏਗਾ ਜੇ ਯੁੱਧ ਲੜੇਗਾ। ਇਹ ਇਹਨਾਂ ਨਾਲ ਚੰਗਾ ਹੈ ਕਿ ਘਰੇ ਬਹਿ ਕੇ ਚੁੱਪ ਕਰਕੇ ਸਰੈਂਡਰ ਕਰ ਦੇ। ਇਹ ਹਿੰਦੁਸਤਾਨ ਇਸ ਟਾਈਮ ਉਹ ਹਿੰਦੁਸਤਾਨ ਨਹੀਂ ਰਿਹਾ ਕਿ ਜਿਹੜਾ ਉੱਨੀ ਸੌ ਪੈਂਹਠ ਦੇ ਵਿੱਚ ਜਿਹੜਾ ਚੀਨ ਕੋ ਥੋੜ੍ਹਾ ਜਿਹਾ ਅਸੀਂ ਪਿੱਛੇ ਹਟ ਗਏ ਹਾਂ, ਪਰ ਹੁਣ ਇਹ ਅਰਥ ਅਰਥ ਵਿਵਸਥਾ ਜਿਹੜੀ ਹਿੰਦੁਸਤਾਨ ਦੀ ਅਰਥ ਵਿਵਸਥਾ ਦੂਸਰੇ ਨੰਬਰ ਦੀ ਸਭ ਤੋਂ ਸਟਰੋਂਗ ਅਰਥ ਵਿਵਸਥਾ, ਇਹ ਪਾਕਿਸਤਾਨ ਤੇ ਹੁਣ ਪੈਰ ਦੀ ਜੁੱਤੀ ਵੀ ਨਹੀਂ ਹੈ ਜੀ ਇੰਡੀਆ।
ਪਰ ਦੇਖਿਆ ਗਿਆ ਲੋਕਾਂ ਵੱਲੋਂ ਇਹ ਡਰ ਦੇ ਕਾਰਨ ਜਿਵੇਂ ਬਾਜ਼ਾਰਾਂ ਜਾਈਏ ਤੇ ਕਰਿਆਨੇ ਦੀ ਦੁਕਾਨ ਲਾ ਲਓ, ਉੱਥੇ ਕਾਫੀ ਭੀੜ ਸੀ, ਪੈਟਰੋਲ ਪੰਪ ਤੇ ਲਾ ਲਓ, ਉੱਥੇ ਵੀ ਲੋਕਾਂ ਵੱਲੋਂ ਇੱਦਾਂ ਪੈਟਰੋਲ ਪਾਇਆ ਜਾ ਰਿਹਾ ਜੇ ਪਤਾ ਨਹੀਂ ਕੀ ਹੋਣ ਲੱਗਾ।
ਮੈਂ ਮੈਂ ਇਹੀ ਗੱਲ ਕਵਾਂਗਾ ਜੀ, ਹਿੰਦੁਸਤਾਨ ਆ, ਇੱਥੇ ਕੋਈ ਭੁੱਖਾ ਨਹੀਂ ਮਰਦਾ ਜੀ। ਇਹ ਆਪਣੇ ਹਿੰਦੁਸਤਾਨ ਨੂੰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਆ, ਆਰਾਮ ਨਾਲ ਤੁਸੀਂ ਬੈਠੋ, ਇਹ ਆਪਣੀ ਸੈਨਾ 'ਤੇ ਵਿਸ਼ਵਾਸ ਕਰੋ, ਇਹੋ ਜਿਹੀ ਕੋਈ ਗੱਲ ਨਹੀਂ ਆ, ਰਾਸ਼ਨ ਨਹੀਂ ਮੁੱਕਦਾ। ਹਿੰਦੁਸਤਾਨ ਆ, Punjab ਦੀ ਧਰਤੀ ਆ, ਇੱਥੇ ਇਹੋ ਜਿਹੀ ਕੋਈ ਗੱਲ ਨਹੀਂ ਆ, ਇੱਥੇ ਕਦੀ ਰਾਸ਼ਨ ਨਹੀਂ ਮੁੱਕੇਗਾ ਜੀ ਇਹੋ ਜਿਹੀ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਆਪਣੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਦੇਸ਼ ਦੇ ਪ੍ਰਤੀ?
ਮੈਂ ਬਸ ਇਹੀ ਕਹਿੰਦਾ ਜੀ, ਸੈਨਾ ਦਾ ਇੱਕ ਠੋਕ ਕੇ ਸਾਥ ਦਈਏ ਕਿ ਅਸੀਂ ਦੱਸੀਏ ਕਿ ਅਸੀਂ ਸਾਰੇ ਇਕਜੁੱਟ ਹਾਂ, ਚਾਹੇ ਉਹ ਹਿੰਦੁਸਤਾਨ ਦਾ ਮੁਸਲਿਮ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਈਸਾਈ ਹੈ, ਉਹ ਹਿੰਦੁਸਤਾਨ ਦੀ ਸੈਨਾ ਦੇ ਨਾਲ ਖੜ੍ਹਾ ਹੈ।
ਜੀ ਬਿਲਕੁਲ, ਨੌਜਵਾਨ ਨੇ, ਹੋਰ ਵੀ ਨੌਜਵਾਨ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਵੀ ਕੀ ਕਹਿਣਾ ਚਾਹੁੰਦੇ ਨੌਜਵਾਨ। ਸਤਿ ਸ਼੍ਰੀ ਅਕਾਲ ਵੀਰੇ, ਰੋਟੀ ਖਾ ਕੇ ਆਏ ਹੋ?
ਸਤਿ ਸ਼੍ਰੀ ਅਕਾਲ। ਅਹ ਇਹ ਖਾਣੀ ਜਾ ਕੇ ਅਹ ਵੇਖਣ ਦਾ ਬੜਾ ਹੀ ਸੀਗਾ ਕਿ ਕੀ ਚੀਜ਼ ਹੁੰਦੀ ਆ।
ਖਾਣੀ ਹੈ ਜੀ। ਜੀ ਬਿਲਕੁਲ, ਤੁਹਾਡੀ ਲਾਈਫ 'ਚ ਪਹਿਲੀ ਵਾਰੀ ਹੋਇਆ ਵੀ ਆ ਜਿਹੜਾ ਬਲੈਕ ਆਊਟ ਹੋਇਆ?
ਹਾਂਜੀ, ਮੇਰੀ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖ ਰਿਹਾ। ਯੂਥ ਨੂੰ ਪ- ਪਹਿਲੀ ਵਾਰ ਇਹ ਪਤਾ ਲੱਗਿਆ। ਘਰ ਜਾ ਕੇ ਹੁਣ ਇਹਦੇ ਬਾਰੇ ਵਿਚਾਰ ਕਰਾਂਗੇ ਆਪਣੇ ਫਾਦਰ ਸਾਹਿਬ ਨਾਲ ਕਿ ਉਹਨਾਂ ਨੇ ਉਹਨਾਂ ਨੇ ਤਾਂ ਦੇਖੀਆਂ ਹੋਣਗੀਆਂ ਲੜਾਈਆਂ, ਉਹਨਾਂ ਨੂੰ ਪੁੱਛਾਂਗੇ ਜਾ ਕੇ ਕੀ ਪਤਾ ਹੀ ਆ ਸਾਨੂੰ ਕਾਫੀ ਹੱਦ ਤੱਕ, ਪਰ ਇਸ ਚੀਜ਼ ਬਾਰੇ ਪਹਿਲੀ ਵਾਰੀ ਜਾਣਕਾਰੀ ਮਿਲੀ ਹੈ ਇਹਦੇ ਬਾਰੇ।
ਜੀ ਜੀ ਬਿਲਕੁਲ, ਅੱਖੀਂ ਪਹਿਲੀ ਵਾਰੀ ਵੇਖਿਆ ਤੁਸੀਂ?
ਹਾਂਜੀ, ਪਹਿਲੀ ਵਾਰੀ ਦੇਖਿਆ, ਹੁਣ ਜਾ ਕੇ ਪੁੱਛਦੇ ਹਾਂ, ਚਰਚਾ ਕਰਦੇ ਹਾਂ ਇਸ ਬਾਰੇ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਬਲੈਕ ਆਊਟ ਨੂੰ ਜਾਂ ਜਿਹੜੇ ਜਿਹੜੇ ਹੋਏ ਨੇ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਹੋਇਆ ਵਾ, ਜਿਹੜੀਆਂ ਯੁੱਧ ਦਾ ਨੀਤੀ ਬਣੀ ਬਣ ਰਹੀ ਹੈ?
ਦੇਖੋ, ਇਹ ਇਹ ਯੂਥ ਨੂੰ ਪ- ਪਹਿਲੀ ਵਾਰ ਸਿੱਖਣ ਨੂੰ ਮਿਲਿਆ ਪਹਿਲਾਂ ਤੇ ਜਿਹੜੀ ਗੌਰਮੈਂਟ ਆਪਣੇ ਹਿੰਦੁਸਤਾਨ ਦੀ, ਉਹਨਾਂ ਨੇ ਆਪਣੇ ਯੂਥ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਦਾਂ ਦਾ ਕੁਝ ਵੀ ਹੁੰਦਾ ਤਾਂ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਕੰਮ ਆ ਜੇ। ਤੇ ਦੇਖੋ, ਜਿਹੜਾ ਪਾਕਿਸਤਾਨ ਨੇ ਜਿਹੜੀ ਹਰਕਤ ਕੀਤੀ ਆ ਪਹਿਲਾਂ ਤੇ ਇਹ ਕੋਈ ਚੰਗੀ ਹਰਕਤ ਨਹੀਂ ਕੀਤੀ। ਸਾਡੇ ਮਾਸੂਮ ਆ ਕੇ ਮਾਰ ਦਿੱਤੇ, ਸੁਹਾਗ ਉਜਾੜ ਦਿੱਤੇ। ਉਹ ਭੈਣਾਂ ਤੇ ਕੀ ਬੀਤਦੀ ਹੋਏਗੀ ਜਿਨ੍ਹਾਂ ਦੇ ਸੁਹਾਗ ਹੀ ਉਹਨਾਂ ਨੇ ਖੋਹ ਲਏ। ਪਤਾ ਨਹੀਂ ਕੀ ਕਰਦੇ ਆ, ਕੀ ਇਹਨਾਂ ਦੀ ਰਾਜਨੀਤੀ ਹੈ, ਕਿ ਕਿੱਦਾਂ ਦੇ ਪਾਕਿਸਤਾਨ ਦੇ ਬੰਦੇ ਆ ਜਿਨ੍ਹਾਂ ਨੇ ਪਨਾਹ ਦਿੱਤੀ ਹੋਈ ਆ। ਅ, ਘੜੀ ਕੁ ਬਾਅਦ ਇੱਧਰ ਨੂੰ ਭੇਜ ਦਿੰਦੇ ਆ ਕਿ ਸਾਡੇ ਇੱਧਰ ਆ ਕੇ ਮਾਸੂਮ ਮਾਰ ਜਾਂਦੇ ਆ ਕੇ। ਪਰ ਅਸੀਂ ਕਿੰਨੀ ਦੇਰ ਅ, ਜਰਾਂਗੇ? ਸਾਡੇ ਕੋਲ ਵੀ ਜਰ ਨਹੀਂ ਹੁੰਦਾ ਕਿ ਸਾਡੇ ਆ ਕੇ ਮਾਸੂਮ ਮਾਰ ਜਾਣੇ ਆ। ਪਿੱਛੇ ਜਿਹੇ ਆ ਕੇ ਆ ਪੁਲਿਸ ਸਟੇਸ਼ਨ 'ਚ ਕਬਜ਼ਾ ਕਰ ਲਿਆ। ਲਾਗੇ ਇੱਕ ਸਕੂਲ ਸੀਗਾ, ਸਕੂਲ ਨੂੰ ਹਾਈਜੈਕ ਕਰਨਾ ਸੀਗਾ ਪਰ ਉਹ ਨਹੀਂ ਹੋਇਆ, ਤੇ ਜੇ ਹੋ ਜਾਂਦਾ ਉਦੋਂ ਕਿੰਨੇ ਬੱਚੇ ਮਰਨੇ ਸੀਗੇ। ਪਰ ਮੈਂ ਸਾਡੇ ਜਿਹੜਾ ਹਿੰਦੁਸਤਾਨ ਦੀ ਗੌਰਮੈਂਟ ਦੇ ਨਾਲ ਆ ਪੂਰਾ ਯੂਥ, ਪੂਰਾ ਪੰਜਾਬ, ਸਾਡੀ ਸਟੇਟ, ਹੋਰ ਵੀ ਜਿੰਨੀਆਂ ਸਟੇਟਾਂ ਆਪਣੀਆਂ ਸੈਂਟਰ ਦੇ ਨਾਲ ਹੈ, ਜੋ ਵੀ ਉਹ ਉਹਨਾਂ ਤੇ ਜਵਾਬੀ ਹਮਲਾ ਜਿਹੜਾ ਹੁਣ ਤੇ ਟ੍ਰੇਲਰ ਹੀ ਦਿਖਾਇਆ ਉਹਨਾਂ ਨੂੰ, ਛੋਟਾ ਜਿਹਾ ਟ੍ਰੇਲਰ ਦਿਖਾਇਆ ਕਿ ਸਾਡੇ ਕੋਲ ਕੀ ਕੀ ਪਾਵਰ ਹੈਗੀਆਂ, ਜੇ ਉਹ ਪੰਗਾ ਲੈਣਗੇ ਫਿਰ ਉਹ ਨਸ਼ਟ ਹੋ ਜਾਣਗੇ।
ਛੋਟੇ ਜਿਹੇ ਟ੍ਰੇਲਰ ਨੇ ਪਾਕਿਸਤਾਨ ਨੂੰ ਬੌਖਲਾ ਦਿੱਤਾ ਇੱਕ ਵਾਰੀ।
ਦੇਖੋ ਦੇਖੋ ਸਾਡੇ ਹਿੰਦੁਸਤਾਨ ਦੀ ਗੌਰਮੈਂਟ ਕਿੰਨੀ ਚੰਗੀ ਹੈ ਕਿ ਫਿਰ ਵੀ ਉਹਨਾਂ ਦੀ ਆਵਾਮ ਨੂੰ ਜਾਂ ਉਹਨਾਂ ਦੇ ਜਿਹੜੇ ਹੋਰ ਅੱਡਿਆਂ ਨੂੰ ਕੁਝ ਨਹੀਂ ਕਿਹਾ, ਜਿੰਨੇ ਜਿੱਥੋਂ ਦੇ ਜਿਹੜੇ ਉਗਰਵਾਦੀ ਆ, ਜਿਹੜੇ ਆਤੰਕਵਾਦੀ ਆ, ਉਹਨਾਂ ਨੂੰ ਜਾ ਕੇ ਮਾਰਿਆ, ਕਿ ਸਾਡੇ ਉੱਥੋਂ ਦੀ ਜਿਹੜੀ ਆਵਾਮ ਨੂੰ ਕੁਝ ਨਹੀਂ ਕਿਹਾ।
ਉਹਦਾ ਹੱਕ ਆ ਗਿਆ।
ਹਿੰਦੁਸਤਾਨ ਦੀ ਆਵਾਮ ਨਹੀਂ ਚਾਹੁੰਦੀ ਕਿ ਜੰਗ ਹੋਏ, ਸ਼ਾਇਦ ਉੱਥੋਂ ਦੀ ਪਾਕਿਸਤਾਨ ਦੀ ਆਵਾਮ ਵੀ ਨਹੀਂ ਚਾਹੁੰਦੀ ਹੋਏਗੀ, ਪਰ ਫਿਰ ਵਿੱਚੋਂ ਵਿੱਚੋਂ ਥੋੜ੍ਹੇ ਥੋੜ੍ਹੇ ਉਛਲ ਜਾਂਦੇ ਆ, ਉਹਨਾਂ ਦੇ ਖੂਨ ਉਬਾਲੇ ਮਾਰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿਹੜੇ ਉਗਰਵਾਦੀ ਹੋਏ ਤੁਹਾਡੇ ਹੀ ਭੇਜੇ ਹੋਏ ਨੇ, ਕੋਈ ਇਹ ਹਿੰਦੁਸਤਾਨ ਤੋਂ ਉਗਰਵਾਦੀ ਨਹੀਂ ਗਏ। ਕਦੀ ਸੋਚਿਆ ਕਿ ਹਿੰਦੁਸਤਾਨ ਦੇ ਬੰਦਿਆਂ ਨੇ ਜਾ ਕੇ ਉੱਧਰ ਪਾਕਿਸਤਾਨ 'ਚ ਕਿਸੇ ਨੂੰ ਮਾਰਿਆ, ਕਿਸੇ ਮਾਸੂਮ ਨੂੰ ਮਾਰਿਆ, ਕਿਸੇ ਬੱਚੇ ਨੂੰ ਮਾਰਿਆ, ਕਿਸੇ ਦੇ ਸੁਹਾਗ ਨੂੰ ਉਜਾੜਿਆ? ਕਦੀ ਸੁਣਿਆ? ਕਦੀ ਸੁਣ ਸੁਣਿਆ? ਫਿਰ ਸਾਡੇ ਦੇ ਖੂਨ ਉਬਾਲੇ ਮਾਰੂਗਾ ਨਾ ਕਿ ਸਾਡੇ ਇੱਥੇ ਆ ਕੇ ਕਿਉਂ ਮਾਰਦੇ ਹੋ, ਸਾਡੇ ਇੱਥੇ ਮਾਸੂਮ ਆ ਕੇ ਮਾਰ ਜਾਂਦੇ ਹੋ, ਘੜੀ ਕੁ ਬਾਅਦ ਆ ਜਾਂਦੇ ਹੋ, ਪਤਾ ਨਹੀਂ ਕੀ ਕਰਦੇ ਹੋ, ਆਉਂਦੇ ਹੋ ਚਾਹ ਪੀ ਕੇ ਵਾਪਸ ਨੂੰ ਤੁਰ ਜਾਇਆ ਕਰੋ, ਐਵੇਂ ਨਾ ਸਾਡੇ ਪੰਗੇ ਲਿਆ ਕਰੋ। ਪਰ ਹੁਣ ਜਿਹੜਾ ਪੰਗਾ ਇਹਨਾਂ ਨੂੰ ਭਾਰੀ ਪੈਣਾ, ਹੁਣ ਇਹ ਸੋਚ ਲੈਣ ਕਿ ਗੱਲ ਕਿੱਥੇ ਤੱਕ ਜਾਣੀ ਹੈ। ਇਹ ਹੁਣ ਇਹ ਨਾ ਸੋਚਣ ਕਿ ਬਸ ਠੀਕ ਹੈ, ਆਏ ਸੀ ਪ੍ਰਸ਼ਾਦਾ ਦੇ ਕੇ ਤੁਰ ਗਏ, ਹੁਣ ਪੂਰਾ ਜਲ ਪਾਣੀ ਛਕਾ ਕੇ ਆਣਗੇ।
ਅੱਗੇ ਪਹਿਲਾਂ ਪਹਿਲਾਂ ਵੀ ਇਹਨਾਂ ਨੇ ਇੱਕ ਵਾਰੀ ਪੰਗਾ ਲਿਆ ਸੀ, ਉਹ ਕਾਰਗਿਲ ਦੀ ਲੜਾਈ ਹੋਈ ਸੀਗੀ।
ਹਾਂਜੀ ਹਾਂਜੀ, ਤੇ ਤੁਹਾਨੂੰ ਪਤਾ ਕਿ ਹਾਂਜੀ ਹਾਂਜੀ ਉਦੋਂ ਜਵਾਬੀ ਜਿਹੜੇ ਹਮਲੇ ਫਿਰ ਹੁੰਦੇ ਰਹਿਣਗੇ। ਤੇ ਤੁਹਾਨੂੰ ਪਤਾ ਜਦੋਂ ਹਿੰਦੁਸਤਾਨ ਇੱਕ ਵਾਰੀ ਆਪਣੀ ਆਈ ਤੇ ਆ ਜੇ, ਫਿਰ ਇਹਨਾਂ ਨੂੰ ਇੱਕ ਵਾਰੀ ਖੂੰਜੇ ਲਾ ਕੇ ਹੀ ਆਂਦਾ ਇਹਨਾਂ ਨੂੰ, ਤੇ ਐਰ ਕੀ ਖੂੰਜੇ ਲੱਗ ਜਾਣ, ਨਹੀਂ ਤੇ ਆਪ ਹੀ ਲੱਗ ਜਾਣ। ਤੇ ਹੁਣ ਸੋਚ ਕੇ ਇੱਧਰ ਨੂੰ ਆਣਗੇ। ਹੁਣ ਦੇਖੋ ਅਸੀਂ ਸਾਡੇ ਕੋਲ ਜ਼ਿਆਦਾ ਬਰਦਾਸ਼ਤ ਨਹੀਂ ਹੁੰਦਾ, ਹੁਣ ਜਦੋਂ ਇਹਨਾਂ ਨੂੰ ਅਕਲ ਦਿੱਤੀ ਜਾਊਗੀ ਨਾ, ਫਿਰ ਸੋਚ ਕੇ ਇੱਧਰ ਨੂੰ ਪੈਰ ਜਦੋਂ ਸਾਡੇ ਹਿੰਦੁਸਤਾਨ ਦੀ ਲੀਕ ਨੂੰ ਟੱਪਣਗੇ ਨਾ, ਸੋਚ ਕੇ ਟੱਪਣਗੇ ਲੀਕ, ਇੱਦਾਂ ਨਹੀਂ ਪੈਰ ਕੰਬੂਗਾ ਜਦੋਂ ਲੀਕ ਤੇ ਰੱਖਣਾ। ਹੁਣ ਭੇਜੇ ਨਾ ਸਾਰੇ ਵਾਪਸ, ਹੁਣ ਪਤਾ ਲੱਗੂਗਾ। ਖਾਣ ਨੂੰ ਇਹਨਾਂ ਕੋਲ ਰੋਟੀ ਨਹੀਂ ਹੈਗੀ ਤੇ ਪੰਗੇ ਲੈਂਦੇ ਫਿਰਦੇ ਆ। ਹੁਣ ਪਾਣੀ ਬੰਦ ਕਰਤਾ, ਪਾਣੀ ਦਾ ਚੱਕਰ ਪੈ ਗਿਆ ਕਿ ਪਾਣੀ ਬੰਦ ਕਰਤਾ। ਤੁਸੀਂ ਸਾਡੇ ਮਾਸੂਮ ਨੂੰ ਮਾਰੋ ਤੇ ਅਸੀਂ ਤੁਹਾਡਾ ਪਾਣੀ ਵੀ ਨਾ ਬੰਦ ਕਰੀਏ। ਤੁਹਾਨੂੰ ਪਾਣੀ ਅਸੀਂ ਦਿੰਨੇ ਆ, ਹਿੰਦੁਸਤਾਨ ਦੇ ਲੋਕ ਸਾਰਾ ਕੁਝ ਇੱਧਰੋਂ ਭੇਜਦੇ ਆ, ਫਿਰ ਵੀ ਤੁਸੀਂ ਪੰਗੇ ਲੈਂਦੇ ਹੋ ਇੱਥੇ ਆ ਕੇ। ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ ਪਾਕਿਸਤਾਨ ਦੇ ਲਈ, ਪਾਕਿਸਤਾਨ ਦੀ ਆਵਾਮ ਦੇ ਲਈ। ਪਾਕਿਸਤਾਨ ਦੀ ਆਵਾਮ ਨੂੰ ਵੀ ਚਾਹੀਦਾ ਕਿ ਆਪਣੀ ਗੌਰਮੈਂਟ ਨੂੰ ਸਮਝਾਣ ਕਿ ਨਾ ਪੰਗੇ ਲੈ, ਜੇ ਉਹ ਇੱਧਰ ਆ ਗਏ ਫਿਰ ਮੂਧੇ ਮੂੰਹ ਪਾ ਦੇਣਗੇ।
ਜੀ ਬਿਲਕੁਲ, ਜਿੱਥੇ ਸਾਡੇ ਫੌਜੀ ਵੀਰ
ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਭਾਰਤ ਮਾਤਾ ਕੀ ਜੈ।
ਜੀ ਬਿਲਕੁਲ, ਜਿੱਥੇ ਸਾਡੇ ਦੇਸ਼ ਦੀ ਰੱਖਿਆ ਕਰਨ ਲਈ ਜਿਹੜੇ ਫੌਜੀ ਉੱਥੇ ਤਾਇਨਾਤ ਨੇ, ਆਪਣੀਆਂ ਛਾਤੀਆਂ ਠੋਕ ਕੇ ਖਲੋਤੇ ਨੇ, ਉੱਥੇ ਇੱਥੇ ਨੌਜਵਾਨ ਵੀ ਆ, ਉਹ ਵੀ ਜਾਣ ਨੂੰ ਕਾਹਲੇ ਨੇ ਵੀ ਅਸੀਂ ਵੀ ਜੇ ਸਾਡੀ ਲੋੜ ਪਈ ਤੇ ਅਸੀਂ ਵੀ ਉੱਥੇ ਜਾਵਾਂਗੇ। ਸੋ ਇਹ ਬਟਾਲੇ ਦਾ ਹਾਲ ਹੈ ਵੀ ਜੇ- ਜਿਹੜਾ ਇਹ ਬਲੈਕ ਆਊਟ ਹੋਇਆ, ਤੁਹਾਨੂੰ ਦ- ਦੱਸਤਾ ਵੀ ਇਹ ਹਨੇਰਾ ਬਹੁਤ ਹੋ ਗਿਆ, ਚਾਰੇ ਪਾਸੇ ਹਨੇਰਾ ਵਾ ਤੇ ਸਰਕਾਰਾਂ ਵੱਲੋਂ ਕਿਹਾ ਗਿਆ ਸੀ ਬਲੈਕ ਆਊਟ ਕਰਨਾ ਤੇ ਨੌ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਦਾ ਟਾਈਮ ਸੀਗਾ, ਹੁਣ ਸਵਾ ਨੌ ਦੇ ਕਰੀਬ ਹੋ ਗਏ ਨੇ। ਤੇ ਇਹ ਤਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਯੁੱਧ ਲਈ ਕੋਈ ਵੀ ਤਿਆਰ ਨਹੀਂ ਹੈ। ਯੁੱਧ ਨਾ ਹੋਵੇ ਚੰਗੀ ਗੱਲ ਆ, ਜੇ ਸਹਿਮਤੀ ਬਣੀ ਤੇ ਠੀਕ ਆ, ਤੇ ਜੇ ਹਿੱਕ ਚੜ੍ਹ ਕੇ ਆਉਣਗੇ, ਨੌਜਵਾਨਾਂ ਦਾ ਕਹਿਣਾ ਵੀ ਜੇ ਹਿੱਕ ਚੜ੍ਹ ਕੇ ਆਉਣਗੇ ਤਾਂ ਅਸੀਂ ਵੀ ਕਿਸੇ ਨਾਲੋਂ ਘੱਟ ਨਹੀਂ ਆ। ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।